ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਸਾਰੀਆਂ ਹੀ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ। ਗਾਵਾਂ ਵੀ ਦੋਵੇਂ ਤੋਕੜਾਂ ਗੱਭਣਾਂ ਵਾ ਤੇ ਮੱਝ ਵੀ ਤੋਕੜ ਗੱਭਣ ਚੈੱਕ ਪਾਸ ਆ। ਬਾਕੀ ਇੱਥੇ ਆ ਕੇ ਤਸੱਲੀ ਕਰਕੇ ਆਪਣੀਆਂ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲਦਾ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ। ਤੇ ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਆ ਮਾਲ ਵੇਖਿਆ,
ਅੱਜ ਸਾਰੀਆਂ ਤੋਕੜਾਂ ਗੱਭਣਾਂ ਕਰਤੀਆਂ।
ਸਾਰੇ ਟੋਕਰਾ ਕਪੜਾ ਅੱਜ
ਤੇ ਆ ਮੱਝ ਤੋਂ ਸ਼ੁਰੂਆਤ ਕਰ ਲਈਏ ਫਿਰ।
ਬਾਈ ਤੋਂ ਕਰ ਲਓ ਹਨਾ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ ਚੌ ਮਹੀਨੇ ਚੈੱਕ ਪਾਸ ਜੇ, ਸੱਤ ਕਿਲੋ ਦੁੱਧ ਕੋ।
ਅੱਛਾ, ਚਾਰ ਮਹੀਨੇ ਚੈੱਕ ਪਾਸ ਆ ਤੇ ਸੱਤ ਕਿਲੋ ਦੁੱਧ।
ਹਾਂ, ਚੈੱਕ ਪਾਸ ਆਪਣੀ ਕਰਾ ਕੇ। ਹਾਂ,
ਤੋਰ ਦੋ ਫਿਰ।
ਇਹ ਆ ਵੇਖੋ, ਇਹ ਦੇਖੋ ਸੀਲੀਆਂ ਦੇਖੋ ਕਿਤੇ ਦੀਆਂ ਮੱਝੀਆਂ, ਕੀ ਬਾਤਾਂ ਹੈ।
ਅੱਛਾ, ਠੀਕ ਆ,
ਬਾਜੀ ਫੜੋ ਏ ਬਾਜ ਤੋਂ ਬੜੇ ਚੋਖਰ ਪਾ ਗਏ। ਉਹ ਕੋਈ ਨਹੀਂ ਆ, ਬੜੇ ਚੋਖਰ ਸੁੱਟ ਹੋਈਆਂ ਨਾ। ਵੇਖੋ ਵੀਰ ਜੀ, ਕਿਤੇ ਇਦਾਂ ਜੀ ਖਲੋਤਾ ਹੋ ਜਾ। ਆ ਵੇਖੋ ਕਿਤੇ ਕੀ ਬਾਤਾਂ, ਇਦਾਂ ਦੀ ਵੇਖੋ ਕਿ ਮੰਨਦੇ ਜੀ।
ਠੀਕ ਹੈ। ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਹੈ।
ਮੈਂ ਨਾ ਇਸ ਤਰ੍ਹਾਂ ਹੀ ਧਾਰਾਂ ਮਰਾਉਣੇ ਆ ਥੱਲੇ ਬਹਿ ਕੇ। ਚੁੱਕ ਚੁੱਕ ਚੁੱਕ
ਬਾਕੀ ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਉਹਨਾਂ ਹੈਗਾ ਤੇ ਚਾਰ ਮਹੀਨੇ ਦੇ ਕਹਿੰਦੇ ਕਿ ਚੈੱਕ ਪਾਸ ਹੈ।
ਆ ਆ ਵੇਖੋ
ਬਾਕੀ ਉਮੀਦ ਹੈ ਦੁੱਧ ਸੱਜਰ ਨੇ ਵੀ ਚੰਗਾ ਕੱਢਿਆ ਹੋਊਗਾ।
ਸੱਜਰ ਭਾਜੀ ਦੁੱਧ ਨਾ ਚੌਦਾਂ ਚੌਦਾਂ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਭਰਿਆ ਜੇ ਮੱਝ ਨੇ। ਆ ਵੇਖੋ ਇਦਾਂ ਹੀ ਬਹਿ ਨਾ ਥੱਲੇ, ਇਦਾਂ ਹੀ
ਠੀਕ ਹੈ ਜੀ, ਠੀਕ ਹੈ। ਇੱਦਾਂ ਹੀ ਬਸ ਜਾਣਾ ਇਹਨੇ,
ਕਿ ਲੱਤ ਨਾਲ ਬਾਹਰ ਨਿਕਲੇ ਮੜੀ। ਸੀਲ ਬਹੁਤ ਹੀ ਜ਼ਿਆਦੀ ਹੈ ਇਹਦੇ।
ਇੱਦਾਂ ਹੀ ਗਾੜੀ ਚੋਕਰ ਪਾ ਲਓ, ਪਹਾੜਾ ਪਾ ਲਓ ਤੇ ਇੱਦਾਂ ਹੀ ਮਿਲ ਪੈਂਦੀ ਆ।
ਹਾਂ, ਮੈਂ ਵੀ ਨਹੀਂ ਪਤਾ ਲੱਗਦੀ।
ਪਸਮ ਕੀ ਵੀਰ ਜੀ?
ਹਾਂਜੀ ਹਾਂਜੀ,
ਦਿਖਾ ਦਿਓ ਫਿਰ ਜਵਾਨ। ਅਜੇ ਦਹੀਂ ਆ ਪਸਮ ਨੂੰ। ਬਾਕੀ ਇਹ ਆ ਵੀ ਹੈਗੀ ਸੀਲਸ ਲੱਗ ਗਿਆ।
ਮਗਰੋਂ ਮਾਰ ਦਈਏ।
ਪਿਛਲੇ ਥਣਾਂ ਦਾ ਦਿਖਾ ਦਿਓ ਚਵਾ।
ਆਹੋ, ਇਦਾਂ ਧਾਰ ਲੈਣੀ ਨੇ ਕਰਮਾਂ ਨੇ।
ਠੀਕ ਹੈ, ਦੱਸੀਏ ਮੁੱਲ ਫਿਰ ਇਹਦਾ।
ਹਾਂ, ਆਹੋ,
ਮੈਂ ਦੂਰੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਇਦਾਂ ਵੀਰ ਜੀ, ਇਦਾਂ ਹੀ ਇਦਾਂ ਹੀ ਇਹ ਕੰਮ ਜੇ ਸੀਲ ਦਾ ਭੈਣ ਬੇਅੰਤ ਇਦਾਂ ਹੀ ਪੈਣਾ ਬਸ, ਪੰਜ ਦਿਹਾੜੀ ਦਾ ਦਸ ਨਾ ਚੋ ਇਹਨੂੰ।
ਅੱਛਾ, ਠੀਕ ਆ, ਠੀਕ ਆ। ਬਾਕੀ ਇਹ ਚੀਜ਼ਾਂ ਮੱਝਾਂ ਥੋੜ੍ਹੀਆਂ ਘੱਟ ਲੱਭਦੀਆਂ ਆਪਾਂ ਨੂੰ।
ਬਹੁਤੀ ਭਾਈ ਸੀਲ ਆ।
ਠੀਕ ਹੈ।
ਹੋਰ ਵੀ ਜਣ।
ਚਲੋ ਫਿਰ ਦੱਸੀਏ ਮੁੱਲ ਇਹਦਾ ਫਿਰ।
ਹਾਂਜੀ, ਇਦਾਂ ਵੇਖੋ, ਬਾਲਟੀ ਥੱਲੇ ਪਈ ਤੇ ਮੁੱਲ ਦੱਸਣਾ ਪਾ।
ਅੱਛਾ।
ਇਹਦਾ ਬੋਲਦੇ ਭਾਈ ਕਰਦਾ ਮੈਂ ਸੱਠ ਹਜ਼ਾਰ, ਪਰ ਤਿੰਨ ਘੱਟ ਦੇ ਦਾਂਗੇ ਸੱਠ ਦੀ।
ਅੱਛਾ। ਸਤਵੰਜਾ ਹਜ਼ਾਰ ਦੀ ਦੇ ਦੋਗੇ।
ਹਾਂ ਭਾਈ, ਛਪੰਜਾ ਹਜ਼ਾਰ ਦੀ ਹਾਂ ਨਾ ਹੀ ਦਵਾਂਗੇ।
ਬਾਕੀ ਮੌਕੇ ਤੇ ਛੋਟ ਛਾਟ ਹੋਰ ਕਰ ਦੋ।
ਚੌ ਮਹੀਨੇ ਚੈੱਕ ਪਾਸ ਕਰਾ ਕੇ ਖੜੇ, ਦੁੱਧ ਸੱਤ ਕਿਲੋ ਮੇਰੇ ਘਰੋਂ ਲੀਟਰ ਮਾਰ ਕੇ ਖੜੇ।
ਅੱਛਾ। ਠੀਕ ਆ।
ਹਾਂ ਹਾਂ, ਥੱਲੇ ਉੱਠ ਉੱਠ ਕੇ ਬਹੁਤ ਥੱਲੇ ਇਹਦੇ ਤੇ ਆਹ ਵੇਖੋ,
ਫੇਰ ਭਾਵੇਂ ਠੀਕ ਆ।
ਵੇਖੋ ਹੁਣ ਪਸਮੀ ਜੀ, ਵੇਖੋ ਏਦਾਂ ਧਾਰ ਲਓ ਤੇ ਬਸ ਚੋ
ਹੁਣ ਪੂਰਾ ਪਸਮ ਗਈ ਆ। ਠੀਕ ਆ।
ਏਦਾਂ ਆ ਵੇਖੋ।
ਇੱਦਾਂ ਹੀ ਭਾਵੇਂ ਚਵਾਈ ਹੋਣ ਵਾਲੀ ਜੀ ਅਜੇ ਇਹਦੀ?
ਹਾਂਜੀ,
ਅੱਛਾ। ਥੋੜ੍ਹਾ ਧੱਕਾ ਮਾਰਦੀਆਂ ਗਾਵਾਂ ਵੀ ਇੱਧਰੋਂ।
ਇਹ ਬੰਦਾ ਨੂੰ ਚੁੱਕਦੇ ਆ ਬੰਦਾ ਗੜੀ
ਮੈਂ ਕਰਕੇ ਨਹੀਂ ਚੋਫਰ ਤੇ ਮੈਂ ਦੋ ਵਾਰੀ।
ਭਾਈ। ਇਦਾਂ ਦੀਆਂ ਮਈਆਂ ਘਰ ਘਰ ਨਹੀਂ ਮਿਲਦੀਆਂ।
ਠੀਕ ਆ।
ਤੁਹਾਨੂੰ ਪਤਾ ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੇ, ਕਿਤੇ ਕੋਈ ਚੰਗਾ ਡੰਗਰ ਇਦਾਂ ਮਿਲਦਾ ਕਰਮਾਂ ਨਾਲ ਹੀ।
ਇਹ ਸੋਨੂੰ ਭਾਜੀ ਕੋਲ ਮਿਲਣੀ ਆ।
ਇਹ ਸੋਨੂੰ ਭਾਈ ਕੋ ਮਿਲਦੀਆਂ ਬਸ।
ਠੀਕ ਆ। ਬਾਕੀ ਉਹ ਦੇਖ ਸਕਦੇ ਪਹਾੜਾ ਵੀ ਛੱਡ ਗਈ ਆ, ਮਗਰ ਹੋ ਕੇ ਖਲੋ ਗਈ ਰਮਾਨ ਨਾਲ।
ਮੈਂ ਨਾ ਮੈਂ ਦੋ ਦੋ ਬੰਨੀ ਇੱਕ ਤੁਹਾਨੂੰ ਐਟਮ ਹੋਰ ਤਿਆਰ ਕਰਾਉਣੀ ਆ, ਅਗਲੇ ਬੰਨੇ ਇੱਕ ਬੱਧੀ ਆ, ਉਹ ਦੋ ਦੋ ਬੰਨੀ ਬੈਗ ਚੋਣ ਵਾਲੀ ਆ।
ਅੱਛਾ। ਅੱਛਾ।
ਛੇ ਮਹੀਨੇ ਦੀ ਗੱਭਣ ਤੇ ਦੋ ਬੰਨੀ ਬੈਗ ਚੋਣ ਵਾਲੀ ਹੁਣ ਵੀ ਦਸ ਕਿਲੋ ਦੁੱਧ।
ਠੀਕ ਆ। ਇਹ ਤੇ ਬਾਲਟੀ ਪੂਰੀ ਭਰਦੇ ਲੱਗੀ ਜੀ।
ਬਾਲਟੀ ਭਾਈ ਦੁੱਧ ਨੇ ਭਰਨੀ, ਇਹਨੇ ਬੇਟੀ ਪਾਣੀ ਪਾਤਾ ਸੀ ਵਿੱਚ।
ਅੱਛਾ।
ਹਾਂ
ਬਾਕੀ ਇਹ ਵੀ ਥੋੜ੍ਹੀ ਕਿਤੇ ਲਾਗੇ ਕਿਸੇ ਨੇ ਅੱਗ ਲਾਈ ਆ, ਥੋੜ੍ਹਾ ਧੂੰਆਂ ਜਿਹਾ ਆਉਣ ਡਿਆ ਸਾਹਮਣੇ, ਤਾਂ ਕਰਕੇ ਥੋੜ੍ਹਾ ਜਿਹਾ ਫਰਕ ਲੱਗਣ ਡਿਆ ਅੱਜ। ਹੈਗੀ ਤੋਕੜ ਗੱਭਣ ਆ ਤੇ ਉਸ ਤਰ੍ਹਾਂ ਸੀਲ ਸਲੱਗ ਸੱਜੇ ਰੰਗੂ ਹੈ ਪੂਰੇ।
ਭਾਈ, ਚੌਦਾਂ ਕਿਲੋ ਦੁੱਧ, ਪੰਦਰਾਂ ਕਿਲੋ ਸੱਜਣ ਨੇ ਭਰਿਆ ਏ। ਪਰ ਇਹ ਜੇ ਗਰਮੀਆਂ ਵੀ ਟੱਕੇ ਲਈ ਉਹ ਤੇ ਫਿਰ ਗਰਮੀਆਂ ਸੁਪਨਾ ਨੇ ਫਿਰ ਟੱਕੇ ਲਾਉਣੇ ਆ।
ਠੀਕ ਆ। ਠੀਕ ਆ।
ਆਹ ਵੇਖੋ, ਇਹ ਮੰਨਦੇ ਜੀ, ਦੇਖੋ ਸਹੀ ਨਹੀਂ ਇਦਾਂ ਇਦਾਂ ਕਿਸੇ ਦੇ ਅੱਡੇ ਤੋਂ ਨਹੀਂ ਨਗਰ ਮਿਲੂਗਾ ਆਖੋ, ਭਾਵੇਂ ਬਹਿ ਬਹਿ ਉੱਠੋ ਥੱਲੇ ਆਓ।
ਠੀਕ ਆ। ਚਲੋ ਅਗਲੀਆਂ ਵੀ ਦਿਖਾ ਦਈਏ ਹੁਣ।
ਆਓ ਆ ਲਿਓ ਅੱਡੀ, ਬੜਾ ਧੂੰਆਂ ਘੱਟ ਕਰਿਓ।
ਤੇ ਹੁਣ ਆ ਵੀ ਤੋਕੜ ਗੱਭਣ ਚੱਕ ਪਾਸ।
ਇਹ ਵੀਰ ਜੀ ਕਿਆ ਬਾਤ ਹੈ ਜੀ ਕਹਿੰਦੇ ਇਹਦੇ ਹਿਸਾਬ ਨਾਲ ਨਾ ਜਿਹੜਾ ਵੀਰ ਖੜੂਗਾ ਤੇ ਯਾਦ ਹੀ ਕਰੂ ਮੈਨੂੰ।
ਅੱਛਾ ਅੱਛਾ,
ਇਹ ਨਹੀਂ ਵੇਖੋ, ਵੇਖੋ ਮੰਨਦੇ ਜੇ ਕਿਤੇ, ਕਿਆ ਬਾਤ ਹੈ ਨਹੀਂ ਵੇਖੋ।
ਇਹ ਵੀ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓਗੇ। ਇਹ ਕਿੰਨੇ ਚਿਰ ਦੀ ਚੱਕ ਪਾਸ 'ਚ?
ਇਹ ਛੇ ਮਹੀਨੇ ਚੱਕ ਪਾ ਛੇਵਾਂ ਨੂੰ ਜਾਣ ਡਿਆ ਜੀ, ਛੇਵਾਂ ਮਹੀਨੇ ਜਾਣ ਡਿਆ ਇਹਨੂੰ।
ਅੱਛਾ, ਤੇ ਦੁੱਧ?
ਇਹਦੇ ਵੇਖੋ ਆਪ ਕਿਆ ਬਾਤਾਂ ਵੇਖੋ ਸਹੀ।
ਅੱਛਾ, ਜਿੱਧਰ ਮਰਜ਼ੀ।
ਮੈਂ ਨਾ ਇਹ ਅੱਡੇ ਤੋਂ ਇੱਥੋਂ ਨਗਰ ਮਿਲੇ ਤਾਂ ਸੀਲ ਤੇ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂ, ਦਸ ਕਿਲੋ ਦੁੱਧ ਹੋਊਗਾ, ਆਪਾਂ ਨੌ ਕਿਲੋ ਦੀ ਗਰੰਟੀ ਦੇਵਾਂਗੇ ਇਹਦੀ।
ਅੱਛਾ,
ਹਾਂ
ਨੌ ਕਿੱਲਾ ਹੈਗਾ ਹੁਣ ਪੱਕਾ ਦੁੱਧ।
ਭਾਜੀ, ਹੁਣੇ ਚਵਾਈ ਕਰਾ ਦੀ ਇਹਦੀ ਆਪਾਂ ਦੇ। ਆ ਵੇਖੋ, ਦੇਖੋ ਸਹੀ ਨਹੀਂ ਇੱਥੇ ਚੋਦੀਏ ਭਾਵੇਂ ਆਖੋ ਦੇ।
ਠੀਕ ਜੀ, ਪਾਣੀ ਤੇ ਚੋ ਲੈਣੀ ਆ।
ਮੈਂ ਨਾ ਇੱਦਾਂ ਹੀ ਛੱਡ ਕੇ ਚੋਦੇ ਨੇ ਫੜਾ ਬਾਲਟੀ ਓਏ।
ਅੱਛਾ, ਇੱਥੇ ਹੀ ਧਾਰਾਂ ਮਾਰ ਦੇਣੀਆਂ।
ਮੈਂ ਨਾ ਤੁਸੀਂ ਵੇਖੋ ਸਹੀ ਮਾਂ ਜੀ ਅੱਜ ਐਰਕਣੇ ਦਾ ਲਿਆਦਾ ਪਾਣੀ ਫੜਾ ਕੋਲੋਂ।
ਪਸੰਦ ਜੀ, ਦਿਖਾ ਦਿਓ ਚਵਾ ਫਿਰ ਇਹਦਾ।
ਹਾਂਜੀ, ਵੇਖੋ ਸਹੀ, ਛੇ ਮਹੀਨੇ ਦੀ ਗੱਭਣ ਤੇ ਨੌ ਕਿਲੋ ਦੁੱਧ। ਵੇਖੋ, ਵੇਖ ਲਓ ਬਾਲਟੀ ਖਾਲੀ ਜੇ।
ਹਾਂ, ਦੇ ਸਕਦੇ ਥਾਣੇ ਦੇ ਦਿਖਾ ਦਿਓ ਚਵਾ। ਖੁੱਲੀ ਛੱਡੀ ਹੈ ਇਸ ਤਰ੍ਹਾਂ ਹੀ ਪਾਣੀ ਤੇ ਹੀ। ਠੰਡੀ ਸੀਲ ਹੈ ਇਹ ਵੀ ਪੂਰੀ।
ਇਹ ਵੇਖੋ ਸਪੀਡ ਵੇਖੋ ਮੇਰੀ
ਵੀਰ ਜੀ ਹੁਣੀ ਕਹਿੰਦੇ ਨਾਲ ਮੇਰੀ ਸਪੀਡ ਵੇਖੋ ਚੋਣ ਦੀ।
ਮਗਰੋਂ ਮਾਰਾ ਜੇ।
ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਭਾਈ ਡੰਗਰ ਹੀ ਤੋਕੜ ਗੱਭਣ ਲੈਣ ਦਾ ਉਹ ਫਾਇਦਾ ਜਿਹਦਾ ਚਵਾ ਚੰਗਾ ਦੇ।
ਹਾਂਜੀ ਹਾਂਜੀ।
ਐਵੇਂ ਖੜ ਖੜ ਬੰਨੀ ਜੋ ਗੰਦ ਕੁੜੀ ਆ, ਉਹਨਾਂ ਕੀ ਫਾਇਦਾ ਜੇ ਚਵਾ ਹੀ ਚੰਗਾ ਦੇ। ਇਹ ਨਾ ਵੇਖੋ, ਇੱਥੇ ਵੇਖੋ ਤੁਸੀਂ,
ਅੱਛਾ, ਠੀਕ ਆ।
ਵੇਖੋ ਸਹੀ
ਅੱਛਾ, ਜਿੱਧਰੋਂ ਮਰਜ਼ੀ ਜਿਸ ਤਰ੍ਹਾਂ ਮਰਜ਼ੀ।
ਹੈ ਨਹੀਂ ਗੱਲ ਉਦਾਂ।
ਦੱਸੀਏ ਮੁੱਲ ਫਿਰ ਇਹਦਾ?
ਆ ਵੇਖੋ ਸਹੀ ਤੁਸੀਂ, ਅੱਧੇ ਦੇਖੋ ਸਾਰੇ ਬੰਨੇ ਭੈਣ ਚੋਣੀ ਦੁਕਾਨ ਸੀ। ਇਹ ਦੇਖੋ
ਅੱਜ ਕੀ ਗੱਲ ਹੋ ਗਈ ਆ ਵੀਰ ਜੀ?
ਥੋੜਾ ਪੱਤੇ ਕੋਲੋਂ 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 ਇੱਧਰ ਦੇਖੋ, ਥੋੜਾ ਡਰਦੀ ਥੋੜਾ।
ਆ ਭਾਵੇਂ ਫੇਰ ਇਸ ਤਰ੍ਹਾਂ ਬਹਿ ਜਾਓ ਜਿੱਧਰੋਂ ਮਰਜ਼ੀ।
ਆ ਵੇਖੋ, ਉਹ ਮਗਰੋਂ ਹੀ ਚੋ ਅੱਜ ਨੂੰ ਭਾਵੇਂ
ਅੱਜ ਕੀ ਗੱਲ ਹੋ ਗਈ ਆ ਵੀਰ ਜੀ?
ਮੈਂ ਨਾ ਮਾਲ ਹੀ ਆ ਕੇ ਸਿਰੇ ਦਾ ਲਿਆਂਦਾ ਤੇ।
ਅੱਜ ਤੇ
ਆ ਵੇਖੋ ਕਿਤੇ ਮਜਾਲ ਆ ਲਾਤਾਂ ਚੁੱਕ ਜੇ ਕਿਤੇ। ਵੇਖੋ ਦੀ ਅਰੇ ਹੈ ਨਹੀਂ ਤਾਂ ਗੱਲ ਦਾ
ਦੱਸੀਏ ਮੁੱਲ?
ਦਸੀਏ ਦੇ ਖਰਚੋ ਦੇ ਓਏ।
ਤਿੰਨ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਭਾਜੀ ਨੇ ਐਵੇਂ ਆਪਾਂ ਕਹਿ ਦਈਏ ਪੰਜੀ ਕਿਲੋ ਭਰਿਆ, ਛੱਬੀ ਕਿਲੋ, ਅਠਾਰਾਂ ਉੱਨੀ ਕਿਲੋ ਦੁੱਧ ਨੇ ਭਰਿਆ ਸੱਜਰ ਨੇ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜਿੱਦੀਆਂ ਇਹ ਤੇ ਗੋਣਿਆ ਨਾ ਭਾਵੇਂ ਚਾਲੀ ਦੇ ਦਈਏ, ਪਰ ਅਠੱਤੀ ਹਜ਼ਾਰ ਦੀ ਦੇਵਾਂਗੇ।
ਹਾਂਜੀ ਹਾਂਜੀ, ਅਠੱਤੀ ਹਜ਼ਾਰ ਦੀ।
ਹਾਂ, ਸੈਂਤੀ ਹਜ਼ਾਰ ਦੀ ਦੇ ਦਈਏ।
ਕਰਨਾ ਕਮਾਨ ਤਾਂ ਹੋਰ?
ਹੋਰ ਹਜ਼ਾਰ ਛੱਡ ਦਈਏ, ਪੈਂਤੀ ਦੇ ਦਈਏ।
ਛੱਤੀ ਦੇ ਦਈਏ, ਦੇ ਦਈਏ। ਪਰ ਇਦਾਂ ਦੀ ਚੀਜ਼ ਇੱਥੋਂ ਮਿਲਣੀ ਜੇ ਮਹੀਂ ਤੇ ਗਾਂ।
ਠੀਕ ਹੈ, ਠੀਕ ਆ।
ਪਹਿਲੀ ਵੀਡੀਓ ਵਿੱਚ ਚਾਂਸ ਹੀ ਦਾ ਇਦਾਂ ਦਾ, ਤੁਹਾਨੂੰ ਪਤਾ ਯਾਰ, ਪਹਿਲਾ ਹੀ ਚਾਂਸ ਇਦਾਂ ਡੰਗਰ ਸੀਲ ਜਿਹੜੇ ਮੈਨੂੰ ਮਿਲੇ ਆ।
ਅੱਛਾ, ਹਾਂ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਜਿੱਦਾਂ ਹੀ।
ਚੈੱਕ ਪਾਸ ਕਰਾ ਕੇ ਖੜੇ ਮੇਰੇ ਘਰੋਂ ਕੋਈ।
ਠੀਕ ਆ,
ਵੇਖ ਲਓ, ਹੈ ਨਹੀਂ ਤਾਂ ਚਵਾਈਆਂ ਜੀ।
ਠੀਕ ਆ। ਹੁਣ ਇੱਕ ਅੰਦਰ ਆ ਗਈ, ਉਹ ਵੀ ਦਿਖਾ ਦਈਏ।
ਚੁੱਕ ਫਾਲਾ ਬਾਦੀ ਫਾਲਾ ਕਰਾ ਦਿਓ।
ਆਹ ਜਿਹੜਾ ਦੁੱਧ ਇਹਦੇ ਕੋਲ ਚੋਲਿਆ ਹੁਣ,
ਭਾਈ ਭਾਈ ਚੋਈ ਨਹੀਂ ਗਈ ਤੁਹਾਡੇ ਸਾਹਮਣੇ।
ਇਹ ਥੋੜੇ ਬਾਤੀਆਂ ਥੋੜਾ ਕੁ ਰਹਿ ਗਿਆ ਜੇ ਥੱਲੇ ਫਿਰ ਵੀ।
ਆ ਵੇਖੋ, ਇਹ ਨਹੀਂ ਆ ਬਾਹਰ ਹੀ ਆ, ਭਾਵੇਂ ਬਾਰ-ਬਾਰ ਸਾਡੇ ਬੋਵੇ ਦੇ।
ਠੀਕ ਆ।
ਦੇਖੋ,
ਤੇ ਹੁਣ ਆਹ ਕਿੰਨੇ ਚਿਰ ਦੀ ਚੱਕ ਪਾਸ ਆ?
ਇਹ ਭਾਈ ਛੇ ਮਹੀਨੇ ਚੱਕ ਪਾਸੇ ਕੋ ਦੋ ਕਿਲੋ ਦੁੱਧ, ਡੇਢ ਦੋ ਕਿਲੋ ਦੁੱਧ ਜੀ।
ਅੱਛਾ, ਇਹਦੇ ਕੋਲ ਥੋੜਾ ਹੀ ਆ ਦੁੱਧ।
ਹਾਂ ਹਾਂ ਹਾਂ, ਛੱਡਣ ਵਾਲੀ ਇਹਦੇ
ਠੀਕ ਆ। ਕਿੰਨੇ ਚਿਰ ਦੀ ਚੈੱਕ ਪਾਸ ਆ?
ਛੇ ਮਹੀਨੇ ਚੱਕ ਪਾਸ ਜੇ ਵੀ।
ਠੀਕ ਆ,
ਦੁੱਧ ਇਹਨੇ ਦੁੱਧ ਇਹਨੇ ਵੀ ਸੋਲਾਂ ਸਤਾਰਾਂ ਕਿਲੋ ਭਰਿਆ ਜੀ।
ਠੀਕ ਆ।
ਜਵਾਬ ਭਾਈ ਇੱਕ ਨੰਬਰ ਦਾ ਲੱਗਾ ਜਿਹਨੂੰ।
ਇਹਨੇ ਇੱਕ ਹਿਸਾਬ ਦੇ ਥਾਣੀ ਪਾਸ ਕਰਾਉਣੇ ਆ।
ਹਾਂ, ਪਰ ਇਹ ਜਿਹੜਾ ਵੀ ਲੈ ਗਿਆ ਨਾ, ਗਰਮੀਆਂ ਸਾਰੀਆਂ ਡੱਕੇ ਲਾਈ ਜਾਓਗੇ,
ਥੋੜਾ ਹੀ ਆ ਦੁੱਧ ਇਹਦੇ ਕੋਲ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਕੋਈ ਵੰਗਾ ਨਹੀਂ ਵੰਗੇ ਤੋਂ ਬਿਨਾਂ ਜੇ ਵੀ।
ਅੱਛਾ, ਇਹ ਵੀ ਰੱਸੀ ਤੋਂ ਬਿਨਾਂ ਹੀ ਆ।
ਹਾਂ
ਇਹ ਆ ਵੀ ਗਾਂ ਗਰਮੀਆਂ 'ਚ ਇਹਨੇ ਸੱਜਰ ਹੋ ਜਾਣਾ ਆ।
ਭਾਜੀ, ਦੁੱਧ ਇਹਨੇ ਸੋਲਾਂ ਸਤਾਰਾਂ ਕਿਲੋ ਭਰਿਆ ਆਰਾਮ ਨਾਲ, ਜਿਹੜਾ ਮੇਰਾ ਵੀਰ ਖੜੋ ਇਦਾਂ ਮਰਜ਼ੀ ਥੱਲੇ।
ਅੱਛਾ, ਤੇ ਇਹਦਾ ਮੁੱਲ ਫਿਰ ਵੀਹ ਹਜ਼ਾਰ ਦੀ ਇਹ ਕਰਨਾ ਜੀ?
ਹਾਂ, ਇਹ ਵੀਹ ਦੇ ਦਈਏ ਜੀ, ਉੱਨੀ ਹਜ਼ਾਰ ਦੀ ਭਾਈ ਦੇ ਦਾਂਗੇ, ਬਾਕੀ ਤੁਸੀਂ ਲਾ ਦਿਓ,
ਅੱਛਾ, ਉੱਨੀ ਹਜ਼ਾਰ, ਹਜ਼ਾਰ ਹੋਰ ਛੱਡ ਦੋ ਫਿਰ ਅਠਾਰਾਂ ਦੇ ਦਈਏ।
ਅਠਾਰਾਂ ਹਜ਼ਾਰ ਦੇ ਦਾਂਗੇ।
ਤੇ ਚੈੱਕ ਪਾਸ ਕਿੰਨੇ ਚਿਰ ਦੀ ਆ?
ਚੈੱਕ ਆਪਣੀਆਂ ਪੰਜਾਂ ਇਹ ਛੇ ਮਹੀਨੇ ਚੈੱਕ ਪਾ ਜੇ, ਆਹ ਚੌ ਮਹੀਨੇ ਚੈੱਕ ਪਾ ਜੇ, ਇਹਨੂੰ ਛੇਵਾਂ ਜਾਣ ਡਿਆ ਜੀ।
ਅੱਛਾ, ਠੀਕ ਆ।
ਹਾਂ, ਪੰਜਾਂ ਪੰਜਾਂ ਦਿਨਾਂ ਆਪਣੀ ਗਰੰਟੀਆਂ, ਮੁੜ ਕੇ ਮੇਰੀ ਕੋਈ ਗਰੰਟੀ ਨਹੀਂ ਗਾਵਾਂ ਦੀ।
ਤੇ ਆਪਣੇ ਪੰਜ ਦਿਨਾਂ ਤੱਕ ਤੁਹਾਡੀ ਗਰੰਟੀ ਹੈ।
ਹਾਂ, ਕੋਈ ਦਿਨਾਂ ਦੇ ਦੋ ਚੌਂ ਉਧਰੋਂ ਦੀ ਹੋ ਜਾਊ, ਉਹਦੀ ਮੈਂ ਗੱਲ ਨਹੀਂ ਕਰਦਾ।
ਬਾਕੀ ਕੋਈ ਦਸ ਪੰਦਰਾਂ ਦਿਨ ਦਾ ਅੱਗੇ ਪਿੱਛੇ ਫਰਕ ਨਿਕਲ ਸਕਦਾ ਆ। ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।